ਕੋਈ ਗੱਲ ਨਹੀਂ, ਫਿਕਰ ਨਾ ਕਰ, ਕਿੰਨੇ ਪੈਸੇ ਚਾਹੀਦੇ ਤੂੰ ਦੱਸ ਤੇ ਅਸੀਂ ਇੰਤਜ਼ਾਮ ਕਰ ਦਿੰਨੇ ਆ।
ਉਹ ਦੋ ਤਿੰਨ ਲੱਖ ਰੁਪਈਆ ਹੋ ਜੇ ਵੇਲ ਵੀ ਇੰਨੇ ਕੁ ਹੋ ਜਾਣਗੇ ਤੇ।
ਕੋਈ ਗੱਲ ਨਹੀਂ, ਕਰ ਦਾਂਗੇ। ਚੱਲ ਪੁੱਤ ਵੇਖ, ਮੇਰੇ ਭਰਾਵਾਂ ਨੇ ਬੜੀ ਮਿਹਨਤ ਕੀਤੀ ਸੀ, ਮਿਹਨਤ ਕਰ ਕਰਕੇ ਕਿੱਦਾਂ ਨਾ ਜ਼ਮੀਨ ਲਈ।
ਹਾਂਜੀ
ਤੁਸੀਂ ਤਾਂ ਨਿਆਣੇ ਸੀ, ਸਾਨੂੰ ਤਾਂ ਸਾਰਾ ਪਤਾ ਵਾ। ਤੇ ਜਦੋਂ ਧੀਆਂ ਪੁੱਤ ਇਦਾਂ ਦੇ ਨਿਕਲ ਆਉਣ ਨਾ, ਜ਼ਮੀਨ ਵੇਚਣ ਡਿਆ ਪਣ, ਤੇ ਬੜੀ ਮਾੜੀ ਗੱਲ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਪੰਜ ਲੱਖ ਤੱਕ ਨਾ ਤੇਰੀ ਮਦਦ ਹੀ ਕਰ ਦਾਂਗੇ।
ਤੇਰਾ ਦਿਮਾਗ ਸਹੀ ਆ ਤੇਰਾ? ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ, ਇਹਨੂੰ ਦੇ ਕੇ ਤੇ ਲੈਣੇ ਕਿੱਥੋਂ ਆ? ਪੈਸਾ ਉਹਦੇ ਕੋਲ ਕੋਈ ਨਹੀਂ ਤੇ ਪੈਲੀਆਂ ਖਰੀਦਣ ਡਿਆ। ਉਹਨੂੰ ਪਤਾ ਵੀ ਭੂਆ ਮੇਰੀ ਕੋਲ ਹੈਗੇ ਆ, ਮੈਂ ਲੈ ਹੀ ਆਉਣੇ ਆ। ਪਰ ਇੱਕ ਗੱਲ ਸੁਣ ਲੈ ਮੇਰੀ, ਜੇ ਦੇਣੇ ਤੇ ਆਪਣੀ ਜ਼ਿੰਮੇਵਾਰੀ ਤੇ ਦਈ, ਮੁੜ ਕੇ ਲੈਣੇ ਤੂੰ ਹੀ ਓ।
ਉਹ ਕੋਈ ਗੱਲ ਨਹੀਂ।
ਮੈਂ ਪੁੱਛਣਾ ਵਾ ਨਾ ਭਲਾ ਵੀ ਪੈਲੀ ਲੈ ਲਈ ਐ ਇਹਨੇ। ਦਲਜੀਤ, ਦਲਜੀਤ,
ਕੀ ਗੱਲ ਹੋਈ ਲਵਲੀ? ਆ ਜਾ।
ਮੇਰੀ ਗੱਲ ਸੁਣ, ਮੈਂ ਲੋਕਾਂ ਕੋਲ ਕੀ ਸੁਣ ਡਿਆ ਵਾਂ?
ਕੀ ਸੁਣ ਡਿਆ ਵਾਂ?
ਤੈਨੂੰ ਨਹੀਂਗਾ ਪਤਾ?
ਯਾਰ ਗੱਲ ਦੱਸੇਂਗਾ ਫਿਰ ਹੀ ਪਤਾ ਲੱਗੂਗਾ।
ਨਹੀਂ, ਜਿਹੜੀ ਮੈਂ ਪੈਲੀ ਵੇਚੀ ਆ, ਤੂੰ ਲੈਣ ਡਿਆ ਵਾ?
ਇਹ ਚ ਮਾੜੀ ਗੱਲ ਕੀ ਆ ਜੇ ਆਪਣੀ ਪੈਲੀ ਵਾਪਸ ਆਉਣ ਡਈ ਆ ਤੇ?
ਇਹ ਚ ਮਾੜੀ ਗੱਲ ਨਹੀਂ ਤੇ ਚੰਗੀ ਵੀ ਕਿਹੜੀ ਆ? ਤੂੰ ਚੜ੍ਹਾਈ ਕਰਨ ਡਿਆ ਹੁਣ ਮੇਰੇ ਤੇ।
ਨਹੀਂ, ਮੈਂ ਕਾਹਦੀ ਚੜਾਈ ਕਰਨ ਡਿਆ ਵਾਂ? ਤੂੰ ਪਿਓ ਦੀ ਜ਼ਮੀਨ ਵੇਚੀ ਆ ਤੇ ਮੈਂ ਖਰੀਦਣ ਡਿਆ ਵਾਂ।
ਤੇ ਜਿੱਦਣ ਮੈਂ ਵੇਚਣੀ ਸੀ ਉਦੋਂ ਤੂੰ ਸੁੱਤਾ ਸੀ, ਉਦੋਂ ਤੂੰ ਕਹਿੰਦਾ ਵੀ ਪੈਸੇ ਮੇਰੇ ਕੋਲ ਲੈ ਲਾ।
ਉਦੋਂ ਤੂੰ ਸੁੱਤਾ ਸੀ। ਮੇਰੀ ਗੱਲ ਸੁਣ, ਤੂੰ ਮੈਨੂੰ ਇੱਕ ਵਾਰੀ ਪੁੱਛਿਆ ਵਾ? ਮੈਨੂੰ ਆ ਕੇ ਪੁੱਛਦਾ ਕਿ ਦਲਜੀਤ ਤੇਰੇ ਕੋਲ ਪੈਸੇ ਹੈਗੇ ਆ, ਮੈਂ ਪੈਲੀ ਵੇਚਣੀ ਆ।
ਉਹ ਮੇਰੀ ਸੁਣ ਗੱਲ, ਕਿੰਨੇ ਕੁ ਤੇਰੇ ਕੋਲ ਪੈਸੇ ਆ?
ਉਹ ਯਾਰ ਮੈਂ ਜਿੱਥੋਂ ਮਰਜ਼ੀ ਪੈਸੇ ਕੀਤੇ ਹੋਣਾ ਵਾ ਇਹ।
ਜਿੱਥੋਂ ਮਰਜ਼ੀ ਦਵਾਂ, ਜੇ ਤੇਰੇ ਕੋਲ ਚਾਰ ਪੰਜ ਲੱਖ ਆ ਹੀ ਗਿਆ ਵਾ ਨਾ ਤੇ ਚੁੱਪ ਕਰਕੇ ਬੈਠਾ ਰਹਿ। ਆ ਘਰ ਕੁੱਲਾ ਜਿਹੜਾ ਇਹਦਾ ਮੂੰਹ ਸਵਾਰ ਲਾ, ਪੈਲੀਆਂ ਲੈਂਦਾ ਫਿਰਨ ਡਿਆ ਤੂੰ।
ਉਹ ਮੈਂ ਸਵਾਰ ਲੂੰਗਾ, ਠੀਕ ਹੈ ਨਾ? ਜੇ ਮੈਂ ਪੈਲੀ ਲੈ ਸਕਦਾ ਨਾ ਤੇ ਘਰ ਕੋਲਾ ਵੀ ਸਵਾਰ ਲੂੰਗਾ।
ਸਵਾਰ ਲੂੰਗਾ ਤੂੰ। ਉਹ ਚੁੱਪ ਕਰਕੇ ਨਾ ਪੈਲੀ ਜਿਹਨੂੰ ਮੈਂ ਵੇਚੀ ਉਹਦੇ ਕੋਲ ਰਹਿਣ ਦੇ, ਚੰਗਾ।
ਯਾਰ ਤੈਨੂੰ ਇਹਦੇ ਵਿੱਚ ਕੀ ਆ? ਇਹ ਮੇਰੀ ਮਰਜ਼ੀ ਆ, ਠੀਕ ਹੈ ਨਾ? ਤੇ ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ ਕਰਾਂ।
ਉਹ ਇਹ ਤੇ ਚੜ੍ਹਾਈ ਹੋ ਗਈ ਨਾ ਫਿਰ ਮੇਰੇ ਤੇ।
ਤੇ ਤੂੰ ਚੰਗੇ ਕੰਮ ਕਰ, ਤੂੰ ਚੰਗੇ ਕੰਮ ਕਰਦਾ, ਮੈਂ ਇਹੋ ਜਿਹੇ ਕੰਮ ਨਾ ਕਰਦਾ।
ਚੰਗੇ ਕੰਮ ਕਰ ਤੇ ਤੂੰ ਚੰਗੇ ਕਰਨ ਡਿਆ ਵਾ। ਤੂੰ ਆਪ ਹੀ ਸਮਝ ਲੈਂਦਾ ਵੀ ਜੇ ਉਹਨੇ ਵੇਚਤੀ ਆ ਤੇ ਮੈਂ ਨਹੀਂ ਲੈਣੀ ਹੁਣ। ਹੋਰ ਪੈਲੀਆਂ ਨਹੀਂ ਆ।
ਮੇਰੀ ਸੁਣ ਲੈ ਗੱਲ, ਠੀਕ ਹੈ ਨਾ? ਮੈਂ ਆਪਣੇ ਪਿਓ ਦੀ ਜ਼ਮੀਨ ਬਾਹਰ ਨਹੀਂ ਜਾਣ ਦੇਣੀ।
ਉਹ ਤੂੰ ਤੇ ਅੱਗੇ ਕਹਿੰਦਾ ਸੀ ਵੀ ਪੈਲੀ ਮੇਰੇ ਕੋਲ ਆ ਜੇ।
ਲਵਲੀ, ਨਾ ਰਵਿੰਦਰ ਦਾ ਕੰਮ ਕਦੀ ਸੋਚਿਆ ਵਾ ਤੇ ਨਾ ਕਦੀ ਸੋਚਣਾ ਵਾ। ਤੇ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਈ ਮੈਂ ਮਾੜਾ ਕੰਮ ਕੀਤਾ ਕਿ ਚੰਗਾ ਕੀਤਾ ਵਾ।
ਕੋਈ ਨਹੀਂ, ਮੈਂ ਹਿੰਦੇ ਨੂੰ ਕਹਿੰਦਾ ਵਾ ਵੀ ਪੈਲੀ ਇਹਨੂੰ ਨਹੀਂ ਉਹ ਦੇਣੀ।
ਉਹ ਤੂੰ ਇਹਦੇ ਨੂੰ ਕੀ ਕਹਿਣਾ ਵਾ?
ਆਹ
ਅੱਜ ਉਹਨੂੰ ਪੈਸੇ ਦੇਣ ਜਾਣਾ ਆਪਾਂ।
ਮੇਰੀ ਗੱਲ ਸੁਣ, ਅਜੇ ਪੈਸੇ ਹੀ ਦੇਣੇ ਆ ਨਾ, ਨਾ ਤਾਂ ਨਹੀਂ ਨਾ ਹੋਈ।
ਉਹ ਲਵਲੀ ਉਹ ਵੀ ਹੋ ਜੂਗੀ, ਠੀਕ ਹੈ ਨਾ, ਜਦੋਂ ਪੈਸੇ ਦਿੱਤੇ ਗਏ ਤੇ।
ਓਏ ਉਹ ਨਹੀਂਗਾ ਮੈਂ ਹੋਣ ਦੇਣੀ, ਚੰਗਾ। ਜਾ ਕੇ ਤੇ ਆਪਣਾ ਕੰਮ ਕਰ ਜਿਹੜਾ ਤੈਨੂੰ ਮੈਂ ਕਿਹਾ ਵਾ। ਹੁਣ ਤੇਰੇ ਕੋਲ ਪੈਸੇ ਆ ਗਏ ਆ, ਜਦੋਂ ਮੈਨੂੰ ਲੋੜ ਸੀ ਉਦੋਂ ਕਿੱਥੇ ਸੀ ਤੂੰ?
ਮੈਨੂੰ ਇਹ ਵੀ ਦੱਸ ਦੇਣਾ ਤੈਨੂੰ ਲੋੜ ਹੈ ਕੀ ਆ, ਨਸ਼ੇ ਲਿਆਉਣੇ ਤੂੰ ਬਸ?
ਓ ਯਾਰ ਕੋਈ ਨਾ ਕੋਈ ਲੋੜ ਪਈ ਰਹਿੰਦੀ ਆ ਘਰ ਦੇ ਵਿੱਚ, ਤੇ ਮੈਂ ਨਹੀਂ ਤੈਨੂੰ ਪੈਸੇ ਦਿੰਦਾ ਰਿਹਾ।
ਉਹ ਮੈਨੂੰ ਵੀ ਪਤਾ ਤੂੰ ਕੀ ਕਰਨ ਡਿਆ ਵਾ। ਜੇ ਪੈਸੇ ਦਿੰਦਾ ਰਿਹਾ ਨਾ, ਮੈਂ ਚੰਗੇ ਥਾਂ ਤੇ ਲਾਉਂਦਾ ਰਿਹਾ, ਠੀਕ ਹੈ ਨਾ? ਮੈਂ ਇਹ ਨਹੀਂ ਕਰਦਾ ਰਿਹਾ ਕਦੀ ਪੈਲੀਆਂ ਵੇਚਤੀਆਂ, ਕਦੀ ਘਰੋਂ ਸੋਨਾ ਚੁੱਕਿਆ ਵੇਚਤਾ।
ਪਿਓ ਦੀ ਤੈਨੂੰ ਪੈਲੀ ਲੱਭ ਗਈ ਵੀ ਉਹ ਬਾਹਰ ਜਾਣ ਡਈ ਆ ਤੇ ਉਹ ਮੈਂ ਖਰੀਦਣੀ ਆ, ਤੇ ਭਰਾ ਨਹੀਂ ਤੈਨੂੰ ਲੱਭਾ?
ਭਰਾ ਲੱਭੇ ਹੋ ਠੀਕ, ਜੋ ਕਹੇਗਾ ਉਹ ਲੈ ਕੇ ਦਊਂਗਾ।
ਤੂੰ ਭਰਾ ਪੈਲੀ ਨੀ ਗਾ ਲੈਣੀ, ਠੀਕ ਆ, ਜਿਹੜੀ ਮੁੱਕਦੀ ਗੱਲ ਵਾ। ਮੈਂ ਹਿੰਦੇ ਨੂੰ ਵੀ ਕਹਿਣ ਚੱਲਿਆ ਵਾਂ।
ਮੈਂ ਪੈਲੀ ਲੈਣੀ, ਠੀਕ ਹੈ ਨਾ? ਤੂੰ ਰੋਕਣਾ ਰੋਕ ਕੇ ਵੇਖ ਲੈ, ਠੀਕ ਹੈ ਨਾ?
ਰੋਕਣਾ ਤੇ ਰੋਕ ਕੇ ਵੇਖ ਲਾ। ਜਿਹੜਾ ਮੈਂ ਕੰਮ ਕਿਹਾ ਵਾ ਨਾ, ਘਰ ਦਾ ਮੂੰਹ ਮੱਥਾ ਸਵਾਰ ਲਾ, ਜੇ ਪੈਸੇ ਆ ਗਏ ਆ ਚਾਰ ਤੇ।
ਜੇ ਟਾਈਮ ਆਇਆ ਨਾ ਮੈਂ ਸਵਾਰ ਲੂੰਗਾ।
ਸਵਾਰ ਨਾ ਸਵਾਹ ਤੂੰ।
ਸਲਾਹ ਨਾ ਦੇ। ਇਹਦਾ ਦਿਮਾਗ ਵੇਖੋ, ਇਹਨੂੰ ਮੈਂ ਪੈਸੇ ਦੇਵਾਂ ਤੇ ਨਸ਼ੇ ਲਿਆਉਂਦੀ ਹੈ ਨਾ। ਇੰਨਾ ਨਹੀਂ ਖੁਸ਼ ਹੁੰਦਾ ਕਿ ਘਰ ਦੀ ਪੈਲੀ ਹੈ, ਘਰ ਰਹਿ ਜਾਊਗੀ। ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਵਾ ਤਾਂ ਮੈਨੂੰ ਦੱਸ, ਜੇ ਮੈਂ ਨਾ ਨਾ ਲੈ ਕੇ ਦਊਂਗਾ ਤਾਂ ਦੱਸੀ, ਪਰ ਨਸ਼ਿਆਂ ਲਈ ਉਹਨਾਂ ਲਈ ਮੈਂ ਕਦੀ ਪੈਸੇ ਨਹੀਂ ਦੇਣੇ ਤੈਨੂੰ।
ਐਰਕਾ ਤੇ ਨਾ ਮੰਮੀ ਵੀ ਲੋਹੜੀ ਦੇਣ ਗਏ ਸੀ ਤੇ ਇੰਨੇ ਨਾਲ ਹੀ ਨਾ ਸੱਸ ਮੇਰੀ ਬੜੀ ਖੁਸ਼ ਸੀ।
ਅੱਛਾ। ਚੱਲ ਸ਼ੁਕਰ ਕਰੋ ਮੰਮੀ ਨੂੰ ਕਿਤੇ ਅਕਲ ਆਈ ਆ, ਕਮ ਸੇ ਕਮ ਲੋਹੜੀ ਤੇ ਦੇ ਕੇ ਆਏ ਆ ਨਾ।
ਮੈਨੂੰ ਤੇ ਉਮੀਦ ਹੀ ਹੈ ਨਹੀਂ ਸੀ। ਮੈਂ ਤੇ ਆਖਿਆ ਸੀ ਵੀ ਚੱਲ ਹਰ ਵਾਰੀ ਤੁਸੀਂ ਜਾਂਦੇ ਹੋ, ਤੇ ਪਰ ਐਰਕਾ ਪਤਾ ਨਹੀਂ ਕਿੱਥੋਂ ਉਹਨਾਂ ਨੂੰ ਚਾਅ ਚੜ ਗਿਆ ਕਿਤੇ।
ਹਾਂਜੀ।
ਭੈਣ ਆਪਾਂ ਵੀ ਆਉਣਾ ਸੀ, ਤੈਨੂੰ ਪਤਾ ਹੁਣ ਮਸ਼ੀਨ ਤੋਂ ਟਾਈਮ ਨਹੀਂ ਲੱਗਣ ਡਿਆ। ਕੋਈ ਗੱਲ ਨਹੀਂ, ਲਾਗੇ ਜੀ ਆ ਕੇ ਨਾ ਤੇ ਆਵਾਂਗੇ ਦੋਵੇਂ ਜਣੇ ਆਪਾਂ।
ਵੀ ਚੱਲ ਕੋਈ ਗੱਲ ਨਹੀਂ, ਨਹੀਂ ਆਏ ਤੇ ਦੇ ਹੀ ਆਈ ਆ ਹੁਣ ਮੰਮੀ।
ਨਹੀਂ ਨਹੀਂ ਦੀਦੀ, ਆਉਣਾ ਕਿਉਂ ਨਹੀਂ ਆ, ਤੁਹਾਨੂੰ ਤੇ ਪਤਾ ਵਾ ਹਰ ਵਾਰੀ ਆਉਂਦੇ ਆ ਨਾ, ਤੇ ਐਰਕੀ ਵੀ ਦੇ ਕੇ ਆਵਾਂਗੇ ਲੋਹੜੀ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਮੈਂ ਤੇ ਆਂਦੀ ਵੀ ਚੱਲ ਰਹਿਣ ਦਿੰਦੇ, ਐਰਕਾ ਤੁਹਾਡਾ ਖਰਚਾ ਖੁਰਚਾ ਵੀ ਹੋਣ ਡਿਆ ਵਾ।
ਉਹ ਨਹੀਂ, ਮਾਸੀ ਨੇ ਫਿਰ ਕਹਿਣਾ ਵਾ ਇਹ ਕਿਉਂ ਨਹੀਂ ਆਏ ਭਲਾ, ਹਰ ਵਾਰੀ ਆਉਂਦੇ ਰਹੇ ਆ।
ਨਹੀਂ ਦਲਜੀਤ, ਹੁਣ ਮੰਮੀ ਬੜਾ ਬਦਲ ਗਏ ਆ, ਹੁਣ ਨਹੀਂ ਉਹ ਏਦਾਂ ਸੋਚਦੇ ਹੈਗੇ। ਉਹਨਾਂ ਨੂੰ ਵੀ ਪਤਾ ਵਾ ਵੀ ਤੁਹਾਡਾ ਖਰਚਾ ਹੋਣ ਡਿਆ ਵਾ ਹੁਣ।
ਹਾਂਜੀ।
ਉਹ ਤਾਂ ਗੱਲ ਹੈਗੀ ਆ ਭੈਣ, ਤਾਂ ਲਵਲੀ ਤੇ ਕੰਮ ਵੇਖ ਲਓ ਭਾਵੇਂ, ਪੈਸੇ ਦੇ ਕੇ ਮੈਂ ਜ਼ਮੀਨ ਲੈਣ ਡਿਆ ਵਾਂ ਤੇ ਮੇਰੇ ਨਾਲ ਆ ਕੇ ਬੋਲ ਕੇ ਗਿਆ ਵਾ
ਵੀ ਉਹਦਾ ਤੇ ਕੰਮ ਹੀ ਇਹੋ ਹੋ ਗਿਆ ਵਾ ਹੁਣ।
ਵੀ ਤੂੰ ਕਾਹਲੀ ਲੈਣ ਡਿਆ ਵਾ ਜ਼ਮੀਨ, ਤੂੰ ਚੜਾਈ ਕਰਕੇ ਲੈਣ ਡਿਆ ਵਾ, ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਤੈਨੂੰ ਦੇ ਦੇਣੀ।
ਚੜ੍ਹਾਈ ਕਰਕੇ ਲੈਣ ਡਿਆ ਤੈਨੂੰ ਕਹਿਣਾ ਸੀ ਵੀ ਤੈਨੂੰ ਨਹੀਂ ਦਿਖਦਾ, ਜੇ ਤੂੰ ਇੰਨੇ ਜੋਗਾ ਹੁੰਦਾ ਤੇ ਜ਼ਮੀਨ ਤੇਰੇ ਹੱਥੋਂ ਜਾਂਦੀ ਨਾ, ਜੇ ਤੂੰ ਸਾਂਭਣ ਜੋਗਾ ਹੁੰਦਾ ਤੇ।
ਉਹ ਜੋ ਉਹਨੂੰ ਸਿਖਾਲਦੀ ਆ ਉਹ ਆ ਕਿੱਥੇ ਬੋਲ ਦਿੰਦਾ ਵਾ, ਉਹਨੇ ਸਿਖਾ ਕੇ ਭੇਜਿਆ ਵਾ।
ਚੱਲ ਕੋਈ ਗੱਲ ਨਹੀਂ ਦਲਜੀਤ, ਤੂੰ ਨਾ ਉਹਦਾ ਗੁੱਸਾ ਕਰਿਆ ਕਰ।
ਅਸੀਂ ਤੇ ਦੀਦੀ ਚਲੋ ਤਾਂ ਲੈਣ ਡੇ ਆ ਕਿ ਐਵੇਂ ਲੋਕੀ ਗੱਲਾਂ ਕਰਨਗੇ ਕਿ ਹੁਣ ਪੈਲੀਆਂ ਵੇਚਣ ਲੱਗ ਪਏ ਆ।
ਚੱਲ ਇਹ ਆ ਵੀ ਘਰ ਦੀ ਘਰੇ ਰਹਿ ਜੂਗੀ, ਜੇ ਉਹਨੇ ਵੇਚ ਦਿੱਤੀ ਆ ਤੇ ਇੱਧਰ ਚੱਲ ਤੁਸੀਂ ਖਰੀਦ ਲੋਗੇ।
ਹਾਂਜੀ।
ਸਾਨੂੰ ਇਹ ਤਾਂ ਨਾ ਹੋਊਗਾ ਕਿ ਲਾਂਭੇ ਪੈਲੀ ਵੇਚਤੀ ਆ।
ਇਹ ਤੇ ਗੱਲ ਹੈਗੀ ਆ ਦੀਦੀ, ਪਰ ਉਹਨੂੰ ਨਹੀਂ ਚਾਹੀਦਾ ਬੋਲਣਾ, ਜਦੋਂ ਉਹਨੇ ਵੇਚ ਹੀ ਦਿੱਤੀ ਆ, ਅਸੀਂ ਜਿੱਦਾਂ ਮਰਜ਼ੀ ਲਈਏ।
ਸੰਦੀਪ, ਇਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ ਹੈਗਾ। ਉਹ ਵੀ ਹੁਣ ਨਾ ਤੈਨੂੰ ਪਤਾ ਹੀ ਆ ਨਸ਼ਿਆਂ ਦੇ ਵਿੱਚ ਪੈ ਗਿਆ ਵਾ, ਹੁਣ ਉਹ ਕੋਲ ਜਰਿਆ ਵੀ ਨਹੀਂ ਜਾਂਦਾ, ਤੇ ਪਰ ਇਹ ਆ ਵੀ ਨਸ਼ੇ ਤੋਂ ਬਗੈਰ ਉਹਦੇ ਕੋਲ ਰਿਹਾ ਵੀ ਨਹੀਂਗਾ ਜਾਂਦਾ, ਤੇ ਕਰੇ ਵੀ ਕੀ ਹੁਣ।
ਉਹ ਇਹ ਤੇ ਗੱਲ ਹੈਗੀ ਆ ਭੈਣ, ਤੇ ਹੋਇਆ ਭੈਣ ਦਾ ਪ੍ਰਬੰਧ?
ਹਾਂ ਦਲਜੀਤ, ਪੈਸਿਆਂ ਦਾ ਪ੍ਰਬੰਧ ਤੇ ਹੋਇਆ ਵਾ, ਤਿੰਨ ਕੁ ਲੱਖ ਦਾ ਹੋਇਆ ਵਾ, ਦੋ ਲੱਖ ਮੇਰੇ ਕੋਲ ਹੈਗਾ ਸੀ ਤੇ ਲੱਖ ਕੁ ਮੰਮੀ ਨੇ ਦਿੱਤਾ ਵਾ।
ਅੱਛਾ ਅੱਛਾ।
ਆਹ ਆ ਲੈ।
ਲੈ ਭੈਣ, ਇਹ ਤਾਂ ਬਹੁਤ ਬਹੁਤ ਧੰਨਵਾਦ ਆ, ਇਹ ਤਾਂ ਵਧੀਆ ਗੱਲ ਹੋ ਗਈ ਹੈ ਕਿ ਮਾਸੀ ਨੇ ਵੀ ਪੈਸੇ ਦਿੱਤੇ ਆ।
ਨਹੀਂ ਨਹੀਂ ਯਾਰ ਕਾ ਉਹਨੇ ਆਪ ਦਿੱਤੇ ਸੀ। ਮੈਂ ਉਹਨੂੰ ਕਹਿਣ ਡਈ ਵੀ ਮੇਰੇ ਕੋਲ ਦੋ ਲੱਖ ਹੀ ਆ, ਤੇ ਉਹ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਲੱਖ ਮੇਰੇ ਕੋਲ ਹੈਗਾ ਵਾ ਤੇ ਤੂੰ ਦੇ ਆ ਉਹਨੂੰ।
ਅਸੀਂ ਭੂਆ ਕੋ ਵੀ ਗਏ ਸੀ ਤੇ ਉਹਨਾਂ ਨੂੰ ਪੈਸਿਆਂ ਵੱਲੋਂ ਕਿਹਾ ਵਾ।
ਹੁਣ ਤਾਂ ਅਸੀਂ ਤਿੰਨ ਲੱਖ ਰੁਪਇਆ ਕਿਹਾ ਸੀ, ਇਹਨੂੰ ਮੈਂ ਪੰਜ ਕਰ ਦੂੰਗੀ। ਬਾਕੀ ਫੁੱਫੜ ਨਾਲ ਗੱਲ ਕਰਨੀ ਸੀ, ਉਹ ਲੱਗੂਗਾ ਪਤਾ ਵੀ ਕਿੰਨੇ ਦਿੰਦੇ ਆ।
ਚੱਲ ਵਧੀਆ ਵਾ, ਪੈਸਿਆਂ ਦਾ ਪ੍ਰਬੰਧ ਹੋ ਜੇ, ਇੱਕ ਵਾਰੀ ਨਾ ਪੈਲੀ ਲਈ ਜਾਵੇ।
ਉਹ ਲਈ ਜਾਣੀ ਆ, ਬਸ ਹੋ ਹੀ ਗਏ ਆ ਪੈਸੇ, ਬਾਕੀ ਸਿਮੀ ਨੇ ਕਰਤੇ ਆ, ਥੋੜ੍ਹੇ ਬਹੁਤੇ ਮੇਰੇ ਕੋਲ ਵੀ ਹੈਗੇ ਆ।
ਚੱਲ ਲੱਥਣ ਵਾਲੇ ਹੌਲੀ ਹੌਲੀ ਆਪੇ ਲੱਥ ਜਾਂਦੇ ਹੁੰਦੇ ਆ।
ਉਹ ਤਾਂ ਲਾ ਹੀ ਦੇਣੇ, ਤੁਹਾਨੂੰ ਪਤਾ ਹੀ ਆ ਹੁਣ ਕਮਾਈ ਕਰਨ ਦੇ ਆ।
ਨਾਲੇ ਹੁਣ ਕਮਾਈ ਕਰਨ ਡਿਆ ਵਾ, ਕਿਹੜਾ ਵਿਹਲਾ ਵਾ ਵੀ ਜਿਹੜੇ ਲੱਥਣੇ ਨੀਗੇ। ਅੱਗੇ ਹੀ ਹੁੰਦਾ ਸੀ ਵੀ ਲਾਉਣੇ ਕਿੱਦਾਂ,
ਹਾਂਜੀ ਹਾਂਜੀ।
ਹਾਂਜੀ।
ਹੁਣ ਲੱਥ ਹੀ ਜਾਣੇ ਆ। ਤੇ ਮੈਡਮ ਨਹੀਂ ਆਈ?
ਚਲੋ।
ਉਹਨੇ ਲਵਲੀ ਨੂੰ ਭੇਜਤਾ ਵਾ, ਆਪ ਕਿੱਥੋਂ ਆਉਣਾ ਸੀ ਉਹਨੇ? ਜੇ ਆਪ ਨਹੀਂ ਨਾ ਆਈ ਤੇ ਮੰਮੀ ਨੂੰ ਭੇਜ ਦਊਗੀ, ਰਹਿੰਦੀ ਤੇ ਹੈ ਨਹੀਂ ਉਹ।
ਨਹੀਂ ਸੰਦੀਪ, ਇੱਕ ਵਾਰੀ ਤੇ ਆਊਗੀ ਆਡਾ ਲਾਉਣ।
ਅੱਗ ਤੇ ਉਹਨੂੰ ਹੀ ਲੱਗੀ ਹੈਗੇ ਕਿ ਦਲਜੀਤ ਉਹਨਾਂ ਪੈਲੀ ਕੋਲ ਲੈ ਲਈ ਆ, ਤਾਂ ਉਹ ਲਵਲੀ ਆਇਆ ਇੱਧਰ।
ਮੈਨੂੰ ਤੇ ਸਮਝ ਨਹੀਂ ਲੱਗਦੀ ਇਹਨਾਂ ਨੂੰ ਪਤਾ ਕਿੱਥੋਂ ਲੱਗ ਜਾਂਦਾ ਵਾ।
ਪਤਾ ਕਿੱਥੋਂ ਲੱਗਣਾ ਵਾ?
ਸੰਦੀਪ, ਪਤਾ ਕਿਉਂ ਨਹੀਂ ਲੱਗਣਾ? ਸ਼ਰੀਆ ਲਈ ਆ, ਅਸੀਂ ਲੋਕ ਲਗਾ ਕੇ ਲਈ ਕਿਤੇ।
ਉਹ ਤੇ ਚਲੋ ਹੈਗਾ ਵਾ, ਪਰ ਉਹ ਕਿੱਡੀ ਛੇਤੀ ਆ ਜਾਂਦੇ ਲੜਨ, ਉਹਨਾਂ ਦੀ ਗੱਲ ਕੀਤੀ ਮੈਂ।
ਦਲਜੀਤ, ਜਿਹੜਾ ਆਂਢ ਗੁਆਂਢ ਹੁੰਦਾ ਵਾ ਨਾ, ਉਹਨਾਂ ਕੋ ਨਹੀਂ ਜਰਿਆ ਜਾਂਦਾ ਹੁੰਦਾ ਵੀ ਇਹ ਪੈਲੀ ਲੈਣ ਲੱਗੇ ਆ। ਉਹ ਦੱਸ ਹੀ ਦਿੰਦੇ ਉਧਰ ਉਧਰ ਹੀ ਵੀ ਇਹਨਾਂ ਦਾ ਕਪੱਤ ਪਵੇ ਤੇ ਇਹ ਪੈਲੀ ਨਾ ਲੈਣ। ਪਰ ਇਹ ਆ ਵੀ ਤੂੰ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਹੈਗਾ। ਜੇ ਉਹ ਬੋਲ ਵੀ ਜਾਂਦੇ ਆ ਨਾ ਤੇ ਚੁੱਪ ਕੀਤੇ ਰਿਹਾ ਕਰੋ।
ਉਹ ਨਾ ਭੈਣ, ਮੈਂ ਤੈਨੂੰ ਇਹੋ ਗੱਲ ਕਹੀ ਸੀ, ਮੈਨੂੰ ਥੋੜੀ ਪਤਾ ਸੀ ਤੂੰ ਪੈਲੀ ਵੇਚਣੀ ਆ। ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਉਹਦੇ ਨਾਲ ਗੱਲ ਕਰ ਲੈਣੀ ਸੀ।
ਉਦੋਂ ਹੀ ਚੱਲ ਹਨਾ ਲੈ ਲੈਂਦੇ।
ਇਹ ਤੇ ਗੱਲ ਹੈਗੀ ਆ।
ਹੋਰ ਕੀ ਆ।
ਪਰ ਉਦੋਂ ਵੀ ਨਹੀਂ ਨਾ ਇਹਨੇ ਗੱਲ ਕੀਤੀ ਹੈਗੀ। ਆਪਣੇ ਵੱਲੋਂ ਤੇ ਚੋਰੀਆਂ ਕਮਾਉਂਦਾ ਸੀ ਵੀ ਲਾਂਭੇ ਲਾਂਭੇ ਮੈਂ ਪੈਸੇ ਲੈ ਲਾਂ ਤੇ ਪੈਲੀ ਦੇ ਦਾਂ।
ਹੁਣ ਬਾਹਰ ਬੇਇੱਜ਼ਤੀ ਵੀ ਹੋਈ ਆ।
ਸਗੋਂ ਉਹਨਾਂ ਨੂੰ ਤੇ ਖੁਸ਼ ਹੋਣਾ ਚਾਹੀਦਾ ਵਾ ਕਿ ਚੱਲ ਪੈਲੀ ਲੈਣ ਡੇ ਆ।
ਚਲੋ ਪੀਓ ਚਾਹ ਤੁਸੀਂ, ਕੋਈ ਗੱਲ ਨਹੀਂ, ਇਹਨਾਂ ਇਦਾਂ ਹੀ ਕਰਦੇ ਰਹਿਣਾ।
ਪੁੱਤ ਮੇਰੀ ਗੱਲ ਸੁਣ, ਤੇਰੀ ਨਾਰਾਜ਼ਗੀ ਉਹਦੇ ਨਾਲ ਵਾ, ਮੇਰੇ ਨਾਲ ਕੋਈ ਨਾਰਾਜ਼ਗੀ ਨਹੀਂ, ਮੈਨੂੰ ਆਣ ਕੇ ਤੇ ਮਿਲ ਜਿਆ ਕਰ।
ਉਹ ਮੰਮੀ ਮੈਂ ਤਾਂ ਹੀ ਆਈ ਆ, ਨਹੀਂ ਤੇ ਮੇਰਾ ਆਉਣ ਨੂੰ ਜੀ ਕਰਦਾ ਵਾ?
ਚੱਲ ਵਧੀਆ ਕੀਤਾ।
ਮੇਰਾ ਨਹੀਂ ਜੀ ਕਰਦਾ ਆਉਣ ਨੂੰ ਇੱਥੇ। ਇਹ ਜਿੱਦਾਂ ਬੋਲਦੀ ਹੈ ਨਾ, ਮੇਰਾ ਤੇ ਮਿਲਣ ਨੂੰ ਜੀ ਨਹੀਂ ਕਰਦਾ ਹੈਗਾ।
ਹੂੰ। ਆਹੋ, ਉਹ ਤਾਂ ਮੈਨੂੰ ਪਤਾ।
ਹੁਣ ਤੁਹਾਡੇ ਸਾਹਮਣੇ ਨਾ ਜਦੋਂ ਮੈਂ ਆਉਂਦੀ, ਹਰ ਵਾਰੀ ਮੇਰੀ ਬੇਇੱਜ਼ਤੀ ਕਰਦੀ ਆ ਇਹ।
ਹੂੰ।
ਜੇ ਉਦਣ ਚੱਲ ਸੱਸ ਮੇਰੀ ਆ ਹੀ ਗਈ ਸੀ, ਜੇ ਉਹ ਤੁਹਾਡੇ ਨਾਲ ਗੱਲਾਂ ਕਰਨ ਹੀ ਡਈ ਸੀ, ਇਹਦਾ ਫਰਜ਼ ਬਣਦਾ ਸੀ ਇੱਦਾਂ ਬੋਲਣ ਦਾ ਉਹਨੂੰ?
ਉਹ ਤੇ ਬੜੀ ਬੋਲਦੀ ਤੇ
ਜੇ ਉਹਨੇ ਗੱਲਾਂ ਕਰ ਵੀ ਦਿੱਤੀਆਂ ਸੀ, ਇਹ ਗਾੜੀਆਂ ਚੁੱਪ ਕੀਤੀ ਰਹਿੰਦੀ ਵੀ ਚੱਲ ਸਿਆਣੀ ਬਿਆਣੀ ਆ, ਮੈਂ ਨਹੀਂ ਚੰਗੀ ਲੱਗਦੀ ਏਦਾਂ ਗੱਲਾਂ ਕਰਦੀ।
ਦਿਮਾਗ ਖਰਾਬ ਆ, ਤੈਨੂੰ ਕੀ ਪਤਾ ਇਹਦਾ।
ਨਾ ਤੇ ਕਿੰਨੀ ਉਹਦੀ ਬੇਇੱਜ਼ਤੀ ਕੀਤੀ ਇਹਨੇ।
ਆਹੋ, ਬਥੇਰਾ ਸਮਝਾਉਂਦੀ ਆ, ਨਹੀਂ ਲੱਗਦੀ ਉਹਨੂੰ, ਕੀ ਕਰਾਂ ਮੈਂ।
ਮੁੜ ਕੇ ਹੋਰ ਤੇ ਹੋਰ ਫੋਨ ਲਾ ਕੇ ਨਾ ਤੇ ਮੇਰੇ ਨਾਲ ਬੜਾ ਵੱਧ ਘੱਟ ਹੋਈ।
ਹੂੰ। ਅੱਛਾ।
ਵੀ ਦੱਸ ਵੀ ਲੜਾਈ ਤੇ ਤੁਹਾਡੀ ਦੋਵਾਂ ਦੀ ਹੋਈ ਆ ਤੇ ਮੈਨੂੰ ਕੀ ਕਹਿਣ ਡਈ ਆ?
ਆਹੋ।
ਜੇ ਤੂੰ ਚਾਰ ਕੀਤੀਆਂ ਤੇ ਚਾਰ ਸੁਣ ਵੀ ਲਈਆਂ।
ਆਹੋ, ਤੂੰ ਇਹਨੇ ਕਿ ਨਹੀਂ ਕੀਤੀਆਂ, ਉਹਨੇ ਵੀ ਸੱਚੀਆਂ ਹੀ ਕਰਕੇ ਗਈ ਆ।
ਆਹ।
ਜੇ ਇਹਨੇ ਜਾ ਕੇ ਉੱਥੇ ਰੌਲਾ ਪਾ ਕੇ ਆਈ ਸੀ ਤੇ ਉਹਨੇ ਵੀ ਵਧੀਆ ਕੀਤਾ ਓਦਾਂ।
ਮੰਮੀ ਮੈਂ ਤੇ ਇਹ ਸ਼ੁਕਰ ਕਰਦੀ ਆ ਕਿ ਚੱਲ ਉਹ ਬਦਲ ਗਈ ਆ, ਨਹੀਂ ਤੇ ਇਹਨੇ ਨਹੀਂ ਕੋਈ ਕਸਰ ਛੱਡੀ ਹੈਗੀ। ਬਾਕੀ ਮੰਮੀ ਇਹ ਆ, ਮੈਂ ਤੇ ਇਸ ਕਰਕੇ ਆਈ ਆ ਵੀ ਜੇ ਉਹ ਪੈਲੀ ਲੈਣ ਲੱਗਾ ਵਾ ਨਾ ਦਲਜੀਤ, ਤੇ ਤੁਸੀਂ ਐਵੇਂ ਨਾ ਹੁਣ ਇੱਦਾਂ ਨਾ ਕਰੋ, ਤੁਸੀਂ ਉਹਨੂੰ ਲੈਣ ਦਿਓ। ਨਾਲੇ ਤੁਸੀਂ ਸੋਚੋ ਵੀ ਘਰ ਦੀ ਘਰ ਰਹਿ ਜੂਗੀ। ਜੇ ਲਾਂਭੇ ਦਿੱਤੀ ਸੀ ਤੇ ਲੋਕੀ ਸੌ ਸੌ ਗੱਲ ਕਰਦੇ ਸੀ ਵੀ ਇਹਨਾਂ ਨੇ ਪੈਲੀ ਵੇਚੀ ਆ। ਉਹ ਵੀ ਤੇਰਾ ਮੁੰਡਾ ਵਾ ਤੇ ਇਹ ਵੀ ਤੇਰਾ ਮੁੰਡਾ ਵਾ। ਚੱਲ ਇਹ ਆ ਜੇ ਇਹਨੇ ਵੇਚ ਦਿੱਤੀ ਆ ਤੇ ਉਹ ਲੈ ਲੂਗਾ ਤੇ ਆਪਣੇ ਘਰੇ ਰਹੂਗੀ। ਇਹਨਾਂ ਦੇ ਸੋਚੋ ਤੁਸੀਂ, ਇਹਦਾ ਤੇ ਦਿਮਾਗ ਖਰਾਬ ਹੋਇਆ ਵਾ। ਇਹ ਤੇ ਐਵੇਂ ਜਾ ਕੇ ਨਾ ਉੱਧਰ ਲੜੀ ਜਾਂਦਾ ਵਾ। ਕਿੰਨਾ ਉਹਦੇ ਨਾਲ ਲੜ ਕੇ ਆਇਆ ਵਾ ਵੀ ਤੂੰ ਪੈਲੀ ਕਾਹਤੋਂ ਲੈਣ ਡਿਆ। ਪਹਿਲਾਂ ਤੇ ਮੰਮੀ ਇਹ ਸੀ ਵੀ ਇਹਦਾ ਫਰਜ਼ ਬਣਦਾ ਸੀ ਜਦੋਂ ਇਹਨੇ ਉਹਨੂੰ ਪੈਲੀ ਦਿੱਤੀ ਸੀ, ਪਹਿਲਾਂ ਦਲਜੀਤ ਨੂੰ ਪੁੱਛਦਾ ਵੀ ਦਲਜੀਤ ਤੂੰ ਪੈਲੀ ਲੈਣੀ ਆ, ਮੈਂ ਵੇਚਣ ਲੱਗਾ ਵਾਂ। ਤੇ ਚੱਲ ਉਹ ਤੇ ਭਲਾ ਹੋਵੇ ਉਹਦਾ ਵੀ ਉਹ ਫੇਰ ਵੇਚਣ ਡਿਆ ਵਾ ਤੇ ਇਹ ਲੈ ਲੈਣ ਲੱਗਾ ਵਾ ਤੇ ਘਰ ਦੀ ਘਰ ਰਹਿ ਜੂਗੀ। ਇਹਨੂੰ ਸਮਝਾਓ ਥੋੜ੍ਹਾ ਜਿਹਾ ਵੀ ਨਾ ਲੜਿਆ ਕਰੇ ਉੱਧਰ ਜਾ ਜਾ ਕੇ, ਲੋਕੀ ਤਮਾਸ਼ਾ ਵੇਖਦੇ ਆ।
ਪੁੱਤ ਇਹਦਾ ਦਿਮਾਗ ਖਰਾਬ ਆ, ਮੈਨੂੰ ਤੇ ਇਹ ਪਤਾ ਹੀ ਨਹੀਂ ਕਿ ਉੱਧਰ ਜਾ ਕੇ ਬੋਲ ਕੇ ਆਇਆ ਵਾ। ਇੱਕ ਨੂੰ ਤੇ ਮੈਂ ਜਾ ਕੇ ਚੁੱਪ ਕਰਾਇਆ ਸੀ, ਉਹ ਵੀ ਬੋਲਦੀ ਸੀ ਬੜੀ। ਮੈਂ ਕਿਹਾ ਮੇਰੀ ਗੱਲ ਸੁਣ, ਤੁਸੀਂ ਵੇਚ ਦਿੱਤੀ, ਜਿਹੜਾ ਮਰਜ਼ੀ ਲਵੇ ਨਾ ਲਵੇ, ਤੁਹਾਨੂੰ ਇਹ 'ਚ ਕਾਹਦੀ ਨਾਰਾਜ਼ਗੀ ਹੈ? ਮੈਂ ਕਿਹਾ ਮੈਨੂੰ ਤੇ ਬੜੀ ਖੁਸ਼ੀ ਚੜੀ ਹੈ ਵੀ ਮੇਰੇ ਮੁੰਡੇ ਨੇ ਲੈ ਲਈ ਹੈ, ਬੇਗਾਨਾ ਬੰਦਾ ਨਹੀਂ ਵਿੱਚ ਫਸਿਆ। ਹੈਂ, ਕਿੰਨੀ ਵਧੀਆ ਗੱਲ ਹੋਈ ਹੈ ਸਗੋਂ ਤੇ, ਪਰ ਇਹਨਾਂ ਨੂੰ ਦਿਮਾਗ ਹੀ ਨਹੀਂ ਇਹਨਾਂ ਦਾ ਕੰਮ ਕਰਦਾ। ਆਹ ਮੈਨੂੰ ਤੂੰ ਦੱਸਿਆ ਵਾ ਕਿ ਲਵਲੀ ਉੱਧਰ ਬੋਲ ਕੇ ਆਇਆ ਵਾ। ਇਹਨਾਂ ਦਾ ਹਾਲ ਵੇਖ ਲਾ। ਦਲਜਿੰਦਰ, ਇੱਕ ਗੱਲ ਮੈਂ ਹੋਰ ਸੋਚਣ ਡਈ ਸੀ ਕਿ ਦਲਜੀਤ ਕੋਲ ਪੈਸੇ ਕਿੱਥੋਂ ਆਏ ਵਿਚਾਰੇ ਕੋਲ ਇੰਨੇ?
ਮੰਮੀ ਹੁਣ ਉਹ ਕਮਾਈ ਕਰਨ ਡਿਆ ਵਾ ਅਗਲਾ। ਬਾਕੀ ਇਹ ਆ ਕਿ ਕੁਝ ਮਦਦ ਮੈਂ ਕੀਤੀ ਆ, ਕੁਛ ਸਿੰਮੀ ਤੇ ਬਾਕੀ ਕੁਛ ਭੂਆ ਨੇ ਹਾਂ ਕੀਤੀ ਆ ਵੀ ਮੈਂ ਪੈਸੇ ਦੇ ਦਿੰਨੀ ਆ।
ਚੱਲ ਵਧੀਆ ਕੀਤਾ। ਚੱਲ ਵਧੀਆ ਹੋ ਗਿਆ। ਹੂੰ।
ਇਹ ਆ ਵੀ ਹੌਲੀ ਹੌਲੀ ਲੱਥ ਜਾਣਗੇ ਤੇ ਉਹਨੇ ਲਾ ਵੀ ਲੈਣੇ ਆ।
ਕੋਈ ਨਹੀਂ, ਪੈਸਿਆਂ ਦੀ ਨਹੀਂ ਕੋਈ ਗੱਲ। ਆਹੋ, ਕੋਈ ਗੱਲ ਨਹੀਂ, ਪੈਸਿਆਂ ਦੀ ਨਹੀਂ ਕੋਈ ਗੱਲ, ਪੈਸੇ ਲੱਹ ਜਾਣਗੇ। ਇਹ ਆ ਵੀ ਪੈਲੀ ਤੇ ਆਪਣੇ ਕੋਲ ਆ ਗਈ ਨਾ, ਬੇਗਾਨਾ ਬੰਦਾ ਨਹੀਂ ਵਿੱਚ ਆਇਆ, ਇੰਨਾ ਹੀ ਬਹੁਤ ਵਾ।
ਪਰ ਇਹਨਾਂ ਦਾ ਦਿਮਾਗ ਨਹੀਂ ਨਾ ਕੰਮ ਕਰਦਾ।
ਪੁੱਤ ਨਹੀਂ ਕਰਦਾ, ਹੁਣ ਮੈਂ ਕੀ ਕਰਾਂ? ਮੈਨੂੰ ਤੇ ਬੜੀ ਖੁਸ਼ੀ ਚੜੀ ਸੁਣ ਕੇ ਵੀ ਚੱਲ ਮੁੰਡੇ ਨੇ ਲੈ ਲਈ ਹੈ।
ਜਦੋਂ ਇਹਨਾਂ ਨੇ ਵੇਚ ਹੀ ਦਿੱਤੀ ਆ ਲਾਂਭੇ ਤੇ ਹੁਣ ਜਿਹੜਾ ਮਰਜ਼ੀ ਖਰੀਦੇ ਨਾ ਖਰੀਦੇ।
ਆਹੋ,
ਆ ਮੈਨੂੰ ਤੇ ਲੱਗਦਾ ਵਾ ਵੀ ਆਹ ਘਰ ਵੀ ਨੀ ਗਾ ਇਹਨਾਂ ਕੋਲ ਰਹਿਣਾ।
ਪਰ ਨਹੀਂ ਕੰਮ ਕਿੱਥੋਂ ਰਹਿਣਾ ਵਾ? ਜਿੱਦਾਂ ਦਾ ਹਿਸਾਬ ਕਿਤਾਬ ਨਾ ਲਵਲੀ ਦਾ, ਮੈਨੂੰ ਨਹੀਂ ਲੱਗਦਾ ਕੋਈ ਰਹੇਗਾ।
ਜੇ ਮੰਮੀ ਇਹੋ ਜਿਹਾ ਕੰਮ ਕਰਨਗੇ ਨਾ, ਅਵਲ ਤੇ ਸਮਝਾਈ ਵੀ ਇਹ ਕਰਨ ਹੀ ਨਾ, ਤੇ ਐਰਕਾਂ ਪਹਿਲ ਦਲਜੀਤ ਨੂੰ ਦੇ ਦੇਣ।
ਦਲਜੀਤ ਨੂੰ ਕਿੱਥੇ ਇਹਨਾਂ ਨੇ ਪੁੱਛਣਾ ਆ? ਪੁੱਛਣ ਵਾਲਾ ਹੈਗਾ ਵਾ? ਅੜੀ ਜਿਨਸ ਘਰ ਬੈਠੀ ਹੈ ਇੱਕ, ਇਹ ਬੜੀ ਚੀਜ਼ ਵਾ।
ਮੰਮੀ ਹੈ ਤੇ ਸਹੀ ਚੀਜ਼ ਆ।
ਹਾਂ,
ਜੇ ਮੰਨ ਲਾ ਉਹ ਲੈ ਵੀ ਲਊਗਾ ਨਾ, ਅਵਲ ਤੇ ਅਸੀਂ ਆਨੇ ਵੀ ਚਲੋ ਇੱਥੋਂ ਤੱਕ ਨੌਬਤ ਹੀ ਨਾ ਆਵੇ, ਤੇ ਜੇ ਉਹ ਲੈ ਵੀ ਲਊਗਾ ਤੇ ਖਰੇ ਉਹਨਾਂ ਨੂੰ ਇੱਥੇ ਰਹਿਣ ਹੀ ਦਵੇ ਇਹਨਾਂ ਨੂੰ। ਇਹਨਾਂ ਨਖੱਤਿਆਂ ਨੇ ਰਹਿਣਾ ਕਿੱਥੇ ਆ ਮੁੜ ਕੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਮੈਨੂੰ ਨਹੀਂ ਪਤਾ, ਮੈਂ ਜੋ ਮਰਜ਼ੀ ਕਰਦਾ ਰਹੇ, ਮੈਂ ਨਹੀਂ ਹੁਣ ਰੋਕਣਾ ਇਹਨੂੰ। ਇਹਨੂੰ ਵੀ ਪਤਾ ਲੱਗੇ, ਨਾਲੇ ਇਹਦੇ ਨਾਲ ਹੋਊਗੀ ਤੇ ਫੇਰ ਇਹਨੂੰ ਪਤਾ ਲੱਗੂਗਾ।
ਚੱਲ ਠੀਕ ਆ ਮੰਮੀ, ਮੈਂ ਜਾਂਦੀ ਹਾਂ।
ਪੁੱਤ ਮੈਂ ਚਾਹ ਘੁੱਟ ਕੇ ਬਣਾਉਣੀ ਆ।
ਮੰਮੀ ਮੈਂ ਚਾਹ ਨਹੀਂ ਗੀ ਪੀਣੀ, ਇੰਨਾ ਸ਼ੁਕਰ ਕਰ ਵੀ ਉਹ ਬਾਹਰ ਨਹੀਂ ਗੀ ਆਈ, ਨਹੀਂ ਤੇ ਉਹਨੇ ਆਡਾ ਹੀ ਲਾਉਣਾ।
ਹੂੰ। ਆਹੋ, ਤੈਨੂੰ ਲਾਉਣਾ ਮੈਨੂੰ ਪਤਾ ਵਾ।
ਆਹ ਚੱਲ ਠੀਕ ਆ, ਚੰਗਾ ਫਿਰ।
ਚੰਗਾ ਮੇਰਾ ਪੁੱਤ।
ਕੁੜੀ ਵਿਚਾਰੀ ਵੀ ਕੀ ਕਰੇ, ਇਹ ਤੋਂ ਡਰਦੀ ਆਉਂਦੀ ਨਹੀਂ। ਮੇਰੇ ਨੂੰ ਤੇ ਉਹਦਾ ਵੀ ਜੀ ਕਰਦਾ ਮੈਨੂੰ, ਪਰ ਇਹ ਤੋਂ ਡਰਦੀ ਨਹੀਂ ਨਾ ਆਉਂਦੀ। ਚੱਲ ਆਹ ਤੇ ਵਧੀਆ ਹੋ ਗਿਆ, ਦਲਜੀਤ ਨੇ ਚੱਲ ਚੁੱਕ ਚੁਕਾ ਕੇ ਤੇ ਪੈਲੀ ਲੈ ਲਈ ਆ। ਇਹ ਮੈਨੂੰ ਖੁਸ਼ੀ ਬੜੀ ਚੜੀ ਆ।
ਪਿੰਦਰ,
ਹਾਂਜੀ।
ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ। ਮੇਰੀ ਗੱਲ ਸੁਣ ਵੀ ਉਹਨੂੰ ਕੋ ਉਧਰ ਘੱਲਿਆ ਲਵਲੀ ਨੂੰ?
ਦੱਸੋ ਮੰਮੀ।
ਜੇ ਉਹਨਾਂ ਨੇ ਪੈਲੀ ਲੈ ਹੀ ਲਈ ਆ ਤੇ ਤੁਸੀਂ ਤੁਹਾਨੂੰ ਕਾਹਦੀ ਪਿਆ ਦਾ ਹੁਣ ਪਾਲਾ ਆਪ ਤਾਂ ਤੁਸੀਂ ਬਣਾ।
ਕਿਹਨੂੰ ਕਿਹਨੂੰ ਘੱਲਿਆ ਮੰਮੀ? ਮੈਂ ਤਾਂ ਕਿਸੇ ਨੂੰ ਨਹੀਂ ਘੱਲਿਆ ਹੈਗਾ।
ਅੱਛਾ, ਲਵਲੀ ਨੂੰ ਭੇਜਿਆ, ਹੋਰ ਕਿਹਨੂੰ ਭੇਜਿਆ? ਉਹ ਤਾਂ ਲੜ ਕੇ ਆਇਆ ਕਹਿਣਾ ਤਾਂ ਬੋਲ ਕੇ। ਤੁਹਾਨੂੰ ਹੁਣ ਠੰਡਾ ਹੀ ਨਹੀਂ ਕਰਨ ਡਿਆ ਜੇ ਉਹਨੇ ਪੈਲੀ ਲੈ ਲਈ ਆ ਤੇ।
ਮੰਮੀ ਦੱਸ ਆਹ ਕਿੱਦਾਂ ਦੀ ਗੱਲ ਹੋਈ ਭਲਾ? ਮੈਨੂੰ ਨਹੀਂ ਪਤਾ ਹੈਗਾ ਉਹ ਗਏ ਆ ਕਿ ਨਹੀਂ ਗਏ, ਨਾ ਮੈਨੂੰ ਦੱਸ ਕੇ ਗਏ ਆ, ਠੀਕ ਆ ਨਾ?
ਰੁਪਿੰਦਰ, ਆਵੇਂ ਝੂਠ ਨਾ ਬੋਲਿਆ ਕਰ, ਤੂੰ ਹੀ ਭੇਜਿਆ ਵਾ, ਉਹ ਆਪ ਨਹੀਂ ਜਾ ਸਕਦਾ, ਤੇਰੇ ਘੱਲਿਆ ਹੀ ਗਿਆ ਵਾ।
ਮੰਮੀ ਮੈਂ ਕਿਸੇ ਨੂੰ ਕੁਛ ਨਹੀਂ ਕਿਹਾ, ਠੀਕ ਵਾ ਨਾ? ਤੇ ਨਾਲੇ ਨਾ ਮੈਨੂੰ ਲੋੜ ਹੀ ਆ ਕਿਸੇ ਨੂੰ ਕਹਿਣ ਦੀ ਵੀ ਉਧਰ ਜਾਓ ਚਾਹੇ ਕਿੱਦਾਂ ਵਾ। ਮੈਨੂੰ ਕੀ ਪਤਾ ਉਹਨਾਂ ਨੂੰ ਪਤਾ ਲੱਗ ਗਿਆ ਉਹ ਬਾਹਰੋਂ ਕਿਤੇ ਤੇ ਚਲ ਗਏ ਹੋਣਗੇ।
ਰੁਪਿੰਦਰ, ਉਹਨੂੰ ਕੋਈ ਦੁੱਖ ਨਹੀਂ ਆ, ਤੈਨੂੰ ਦੁੱਖ ਵਾ ਸਾਰਾ। ਜਦੋਂ ਦਾ ਤੈਨੂੰ ਪਤਾ ਲੱਗਾ ਵਾ ਨਾ, ਤੈਨੂੰ ਕੁਛ ਕੁਛ ਹੋਣ ਡਿਆ ਵਾ ਉਦੋਂ ਦਾ ਵੀ ਉਹਨਾਂ ਨੇ ਲੈ ਕੋ ਲਈ ਹੈ ਜ਼ਮੀਨ।
ਮੰਮੀ ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਮੇਰੇ ਸਿਰ ਤੇ ਚੜਨਾ ਹੁੰਦਾ ਆ ਕੇ।
ਤੇ ਕਿਹਦੇ ਚ ਨਾ
ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ ਤੁਹਾਨੂੰ। ਚਲ ਜਾਂਗੇ ਪਾਸੇ ਨਿਕਲ ਜਾ ਫਿਰ, ਫੇਰ ਸੌਖੇ ਹੋ ਜਾਓਗੇ ਸਾਰੇ ਜਣੇ।
ਬਸ ਆਹੋ ਹੀ ਗੱਲ ਆਉਂਦੀ ਆ, ਹੋਰ ਤੈਨੂੰ ਕੋਈ ਨਹੀਂ।
ਆਹੋ ਗੱਲ ਆਉਂਦੀ ਫਿਰ ਹੋਰ ਕਵਾਂਗੀ, ਅੱਕ ਕੇ ਇਹੋ ਹੀ ਕਹਿਣਾ ਵਾ ਜੇ ਨਹੀਂ ਘਰ 'ਚ ਚੰਗੀ ਲੱਗਦੀ ਤੇ।
ਅੱਕ ਕੇ ਇਹੋ। ਤੇ ਮੇਰੀ ਗੱਲ ਸੁਣ, ਕਿਉਂ ਤੈਨੂੰ ਏਦਾਂ ਹੋਣ ਡਿਆ ਹੁਣ ਕੁਛ? ਉਹਨਾਂ ਨੇ ਪੈਸੇ ਦਿੱਤੇ, ਉਹਨਾਂ ਨੇ ਲੈ ਲਈ ਹੈ, ਸਗੋਂ ਸ਼ੁਕਰ ਨਹੀਂ ਕਰਦੀ ਰੱਬ ਦੀ ਘੜੀ ਨੂੰ ਵੀ ਕੋਈ ਤੀਜਾ ਬੰਦਾ ਨਹੀਂ ਆਣ ਕੇ ਬੈਠਾ ਪੈਲੀ 'ਚ।
ਮੰਮੀ ਜਿਹੜੀ ਸਾਡੀ ਪੈਲੀ ਹੈ ਨਾ, ਉਹ ਨਹੀਂ ਲੈਣੀ ਉਹਨਾਂ ਨੇ ਬਸ।
ਕਿਉਂ ਨਹੀਂ ਲੈਣੀ? ਜਿਹੜਾ ਮਰਜ਼ੀ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਲਵੇ, ਹਾਂ, ਪੈਸੇ ਦੇਣੇ ਆ ਕਿਸੇ ਨੇ।
ਜੇ ਹਾਂ ਗੱਲ ਵਾ ਨਾ ਤੇ ਨਹੀਂ ਲੈਣ ਦੇਣੀ। ਲਵੇ ਜਿਹੜਾ ਮਰਜ਼ੀ ਕਿੱਦਾਂ ਲੱਲੇ ਭਾਏ,
ਹੂੰ ਹੂੰ ਤੁਸੀਂ ਲੈ ਲਓ ਫਿਰ, ਤੁਸੀਂ ਕਿਉਂ ਨਹੀਂ ਲਈ?
ਇਹ ਕੰਮ ਨਹੀਂ ਗਾ।
ਤੁਸੀਂ ਸਾਂਭਣ ਜੋਗੇ ਹੈ ਨਹੀਂ। ਮੇਰੀ ਗੱਲ ਸੁਣ, ਜਿੱਥੇ ਖਲੋਤੀ ਆ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਵੀ ਰਹੂਗਾ। ਤੂੰ ਵੇਖੀ ਸਹੀ ਗਲੀਆਂ 'ਚ ਰੋੜਨਾ ਜਿੱਦਾਂ ਦਾ ਹਿਸਾਬ ਕਿਤਾਬ ਆ। ਤੈਨੂੰ ਮੈਂ ਕਿਹਾ ਵੀ ਬੇਈਮਾਨੀ ਨਾ ਰੱਖਿਆ ਕਰ ਦਿਲ 'ਚ।
ਤੁਸੀਂ ਤਾਂ ਮੰਮੀ ਚਾਹੁੰਦੇ ਆ ਵੀ ਆਹ ਸਭ ਕੁਝ ਹੋਵੇ ਤੇ ਮੇਰੇ ਨਿੱਕੇ ਮੁੰਡੇ ਕੋਲ ਸਾਰਾ ਕੁਝ ਜਾਵੇ, ਉਹ ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਦੀਆਂ ਵਾ, ਤਾਂ ਹੀ ਤਾਂ ਸਾਰਾ ਕੁਝ ਡਿਆ ਲੈਣ ਉਹ।
ਉਹ ਮਿਹਨਤ ਕਰਨ ਡਿਆ ਵਾ, ਤੁਹਾਡੇ ਵਾਂਗੂ ਨਹੀਂ, ਰਾਤ ਦਿਨ ਲੱਗਾ ਰਹਿੰਦਾ ਵਾ ਤੇ ਤਾਂ ਹੀ ਇੱਥੋਂ ਤੱਕ ਪਹੁੰਚਿਆ ਵਾ।
ਮਿਹਨਤ ਕਰਨ ਦਿਆ ਵਾ, ਸਵਾਹ ਕਰਨ ਦਿਆ ਮਿਹਨਤ। ਪਤਾ ਮੈਨੂੰ ਕਿੰਨੀਆਂ ਕੁ ਮਿਹਨਤਾਂ ਹੋਣਦੀਆਂ ਵਾ, ਇਧਰੋਂ ਉਧਰੋਂ ਇਕੱਠੇ ਕੀਤੇ ਆ ਸਾਰੇ, ਤੇ ਉਹ ਹੁਣਾਂ ਦਾ ਹੁਣਾ ਮੈਂ ਪੈਲੀ ਲੈ ਲੈਣਾ ਵਾ।
ਵੇਖਾਂ ਤੇ ਦੇ ਕੇ ਛੁਟਕਾਰਾ ਹੋਣਾ ਵਾ, ਓਦਾਂ ਤੇ ਨਹੀਂ ਹੋਣਾ ਜੇ ਲਏ ਆ ਤੇ।
ਮੰਮੀ ਮੇਰੇ ਦੁਆਲੇ ਨਾ ਹੋਇਆ ਕਰੋ, ਠੀਕ ਵਾ ਨਾ? ਕਹਿਣਾ ਤਾਂ ਆਪਣੇ ਮੁੰਡੇ ਨੂੰ ਕਹੋ ਜਿਹੜਾ ਜੰਮਿਆ ਤੁਸੀਂ, ਮੇਰਾ ਨੀ ਕੋਈ ਕੱਢਣ ਦਾ ਕਸੂਰ ਹੈਗਾ।
ਅੱਛਾ, ਕੋਈ ਗੱਲ ਨਹੀਂ, ਤੂੰ ਵੀ ਜੰਮਣਾ ਹੀ ਆ ਕਿਸੇ ਦਿਨ ਨੂੰ। ਮੈਨੂੰ ਤੇ ਇੰਨੀ ਗੱਲ ਕਹਿ ਤੀ ਨਾ ਮੂੰਹ ਭਰ ਕੇ।
ਚੰਗੀ ਮੱਤ ਦਿੱਤੀ ਹੁੰਦੀ ਉਹਨਾਂ ਨੂੰ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ ਜਿਹੜੇ ਤੁਸੀਂ ਵੇਖਣ ਦੇ ਆ।
ਅੱਛਾ,
ਇਹ ਚ ਮੇਰਾ ਕਸੂਰ ਕੋਈ ਨਹੀਂ ਆ।
ਮੇਰੀ ਗੱਲ ਸੁਣ, ਉਹਨੇ ਨਹੀਂ ਜਾਣਾ, ਤੂੰ ਘਲਾਇਆ ਉਹਨੂੰ।
ਜੇ ਘਲਾਇਆ ਵਾ ਤੇ ਜਾਓ ਘਲਾਇਆ ਵਾ, ਕੀ ਕਰ ਲੋਗੇ?
ਹਾਂ, ਹੁਣ ਸੱਚ ਬੋਲ ਹਾਂ ਫਿਰ, ਝੂਠ ਕੋ ਬੋਲਨੀ ਆ?
ਆਹੋ ਵੀ ਇੱਕੋ ਗੱਲ ਕਰੀ ਜਾਣੀ ਆ।
ਸਾਰੇ ਪਾਸੇ ਤੇਰੇ ਪਵਾੜੇ ਨੇ।
ਕਾਹਦੇ ਮੇਰੇ ਪੁਆੜੇ ਆ?
ਜਰ ਲਿਆ ਕਰ ਵੀ ਜੇ ਉਹਨੇ ਲੈ ਲਈ ਆ ਤਾਂ ਆਪਣੇ ਪੈਸਿਆਂ ਦੀ ਲਈ ਆ, ਮੁਫਤ ਤੇ ਲਈ ਨਹੀਂ।
ਸਾਡੀ ਪੈਲੀ ਜਿਹੜੀ ਹੈ ਨਾ ਉਹ ਨਹੀਂ ਲੈ ਸਕਦਾ ਬਸ, ਭਾਵੇਂ ਜੋ ਮਰਜ਼ੀ ਹੋਵੇ।
ਅੱਛਾ, ਤੇ ਲੈ ਲਓ ਫਿਰ ਤੁਸੀਂ, ਤੁਸੀਂ ਲੈ ਲਓ, ਦਓ ਪੈਸੇ
ਤੇ ਕੋਈ ਨਹੀਂ ਲੱਲਾਂਗੇ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿਣੇ, ਕਿਤੇ ਨਾ ਕਿਤੇ ਤਾਂ ਮੁੜੂਗੀ।
ਤੇ ਜਾਗਾ ਮਾਂ ਨਾਲ ਬਹਿ ਜਾ ਕੇ।
ਬਸ ਇੱਕੋ ਗੱਲ ਹੀ ਆਉਂਦੀ ਇਹਨਾਂ ਨੂੰ।
ਉਹ ਮੁੰਡੇ ਦਾ ਤਾਂ ਬੜਾ ਹੇਜ ਆਉਂਦਾ ਵਾ ਹੁਣ, ਉਹੋ ਹੀ ਆ ਜਿੱਧਰ ਕਹਿੰਦੇ ਨਹੀਂ ਮੱਛਰ ਬੜਾ, ਮੈਂ ਨਹੀਂ ਉੱਧਰ ਸੌਣਾ ਤੇ ਮੈਂ ਨਹੀਂ ਇਦਾਂ ਕਰਨਾ। ਹੁਣ ਤੁਹਾਨੂੰ ਗੱਲਾਂ ਆਉਣ ਲੱਗ ਪਈਆਂ ਵਾਂ। ਜੇ ਮੈਂ ਕਹਿੰਦੀ ਆ ਤੇ ਫਿਰ ਉਹਨੂੰ ਬੁਰੀ ਲੱਗਦੀ ਆ, ਉਦਾਂ ਹੀ ਕਿਸੇ ਪਾਸੇ ਚਲ ਜਾਂਦੀ ਆ, ਨਹੀਂ ਤਾਂ ਦਾ ਕਲੇਸ਼ ਤੇ ਮੁੱਕ ਜਾਊਗਾ। ਚੌਵੀ ਘੰਟੇ ਬਸ ਇੱਕੋ ਗੱਲ ਇਹਨਾਂ ਦੀ ਜ਼ਬਾਨ ਤੇ ਰਹਿੰਦੀ ਆ। ਆਪਣੇ ਹੁੰਦੇ ਨੂੰ ਭੁੱਲ ਗਏ ਆ ਨਾ, ਜਦੋਂ ਇਦਾਂ ਕਰ ਰੁਪਿੰਦਰ ਤੇ ਉਦਾਂ ਕਰ, ਹੁਣ ਇਹਨਾਂ ਨੂੰ ਡੈਬੀਆਂ ਗੱਲਾਂ ਆਉਣ। ਇੱਕ ਨਾ ਪਿੰਡ ਵੀ ਕਰਦੀ ਆ ਫੋਨ ਤੇ ਭਾਬੀ ਉਹਨਾਂ ਨੂੰ ਕਹਿੰਦੀ ਆ ਵੀ ਹੱਦ ਹੋਈ ਆ, ਉਦਾਂ ਤੇ ਆਉਣਾ ਜਾਣਾ ਛੱਡਿਆ ਵਾ, ਬੰਦਾ ਦਿਨ ਵਾਰ ਤੇ ਹੀ ਆ ਜੇ ਕਿਤੇ, ਲੋਹੜੀ ਉੱਤੋਂ ਆਈ ਆ, ਤੁਸੀਂ ਇੱਕ ਵਾਰ ਆ ਕੇ ਤੇ ਹੋ ਹੀ ਜਾਓ, ਕੁਛ ਦੇ ਹੀ ਜਾਓ ਆ ਕੇ। ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ ਇਹਨਾਂ ਦਾ। ਕਰਦੀ ਆ ਫੋਨ ਭਲਾ ਕੀ ਕਹਿੰਦੇ ਆ।
ਸ਼ਾਹ ਜੀ ਆ ਫੜੋ ਯਾਰ, ਲਓ ਦਲਜੀਤ ਆ ਲਓ, ਆ ਨਹੀਂ ਨਹੀਂ ਫੜੋ ਫੜੋ, ਆ
ਫੜੋ ਸ਼ਾਹ ਜੀ ਤੁਸੀਂ ਫੜੋ।
ਫੜੋ ਫੜੋ।
ਫੜੋ, ਤੁਹਾਡੇ ਵਾਸਤੇ ਪਾਇਆ। ਮੈਂ ਕਹਿੰਦਾ ਵੀ ਆਹ ਜਿਹੜਾ ਤੁਸੀਂ ਅੱਜ ਕੰਮ ਕੀਤਾ ਵਾ ਨਾ, ਦੋਵੇਂ ਤੁਸੀਂ ਵਧਾਈ ਦੇ ਹੱਕਦਾਰ ਜੇ। ਨਾਲੇ ਆ ਕਰੋ ਮੂੰਹ ਮਿੱਠਾ।
ਹਾਂਜੀ ਹਾਂਜੀ। ਉਹ ਚਲੋ ਮੂੰਹ ਬੇਟਾ ਹੀ ਆ।
ਦਲਜੀਤ ਉਹ ਨਹੀਂ ਨਹੀਂ ਫੜ ਯਾਰ, ਉਹ ਫੜ, ਪੈਲੀ
ਸ਼ਾਹ ਜੀ ਨਾਲ ਦੋ ਜਿਹਨਾਂ ਗੱਲ ਮੰਨ ਲਈ ਸਾਡੀ।
ਚਲੋ ਕੋਈ ਨਹੀਂ,
'ਚ ਵਾਧਾ ਹੋਇਆ ਵਾ। ਸ਼ਾਹ ਤੂੰ ਮੂੰਹ ਮਿੱਠਾ ਕਰ ਵੀ ਤੂੰ ਭਰਾ ਸਾਡੀ ਗੱਲ ਮੰਨੀ।
ਭਰਾ ਧੰਨਵਾਦ ਆ ਤੇਰਾ ਬਹੁਤ ਬਹੁਤ।
ਕੋਈ ਨਹੀਂ ਦਲਜੀਤ ਸਿੰਘ, ਕਿਹੜੀ ਗੱਲ ਆ, ਪਿੰਡ ਵਾਸਤੇ ਗੱਲ ਆ। ਬਾਕੀ ਸਾਰੀ ਗੱਲ ਸਰਪੰਚ ਸਾਹਿਬ ਹੁਣਾਂ ਦੀ ਆ, ਇਹਨਾਂ ਨੂੰ ਭਰਾ ਵਧਾਈ ਦਿਓ ਜਿਹੜੇ ਸਾਡੇ ਘਰ ਪਹੁੰਚੇ।
ਨਹੀਂ ਯਾਰ ਪਤਾ ਕੀ, ਇਹ ਵੀ ਵਿਚਾਰਾ ਆਇਆ ਸੀਗਾ, ਕਹਿੰਦਾ ਸੀ ਵੀ ਸਾਡੇ ਪਿਓ ਦਾਦਿਆਂ ਦੀ ਜ਼ਮੀਨ ਵਾ, ਤੇ ਜੇ ਹੁਣ ਤੇਰੇ ਸਾਹਮਣੇ ਤੈਨੂੰ ਪਤਾ ਹੀ ਆ ਵੀ ਜੇ ਕਿਸੇ ਕੋਲ ਚੱਲ ਜੇ ਤੇ ਹੈ ਤੇ ਚਲੋ ਅਸੀਂ ਭਰਾ ਹੀ ਆ ਸਾਰੇ, ਪਰ ਆਪਣੀ ਮਾਲਕੀ ਜਿਹੜੀ ਆ ਨਾ ਆਪਣੀ ਹੁੰਦੀ ਆ।
ਹਾਂਜੀ,
ਤੇ ਆਹ ਤੇ ਸੱਚੀ ਯਾਰ ਤੂੰ ਬੜਾ ਵਧੀਆ ਕੀਤਾ ਵੀ ਜਿਹੜਾ ਤੂੰ ਨਾ ਇਹਨਾਂ ਦੀ ਪੈਲੀ ਮੋੜਦੀ ਆ। ਹੁਣ ਇੱਕ ਕੰਮ ਕਰੋ ਦਲਜੀਤ, ਪੈਸੇ ਪੂਰੇ ਹੀ ਆ ਛੱਬੀ?
ਛੱਬੀ ਲੱਖ ਰੁਪਏ ਪੂਰਾ ਇਸ ਟਾਈਮ।
ਸ਼ਾਹ ਇੱਕ ਵਾਰੀ ਝਾਤੀ ਮਾਰ ਲਾ ਤੇ ਵੇਖ ਲੈ, ਇੱਕ ਵਾਰੀ ਗਿਣਤੀ ਮਾਰਨੀ ਤੇ ਗਿਣਤੀ
ਹਾਂਜੀ, ਆਹ ਤੁਹਾਡਾ ਆਪਣੀ ਝਾਤੀ ਮਾਰ ਲਓ ਤੁਸੀਂ ਗਿਣ ਲਓ,
ਕੋਈ ਨਹੀਂ,
ਮਾਰ ਲਾ, ਤੇ ਜੇ ਤੂੰ ਬੈਂਕ ਚੋਂ ਮਰਾਉਣੀ ਗਿਣਤੀ ਤੇ ਤਾਂ ਵੀ ਵੇਖ ਲੈ।
ਨਹੀਂ ਕੋਈ ਗੱਲ ਨਹੀਂ, ਯਕੀਨ ਹੀ ਆ ਤੁਹਾਡੇ ਤਾਂ ਮੈਨੂੰ,
ਹੈਂ ਨਹੀਂ ਨਹੀਂ ਫਿਰ ਵੀ ਵੇਖ ਲੈ ਯਾਰ, ਇੱਕ ਵਾਰੀ ਵੇਖ ਲੈ, ਝਾਤੀ ਮਾਰ ਲੈਣੀ ਚਾਹੀਦੀ ਆ।
ਝਾਤੀ ਮਾਰ ਲਓ ਤੁਸੀਂ।
ਠੀਕ ਹੀ ਆ। ਗੱਲ ਆ ਦਲਜੀਤ ਸਿੰਘ ਇੱਦਾਂ ਕਿ ਮੇਰਾ ਲੱਗਾ ਸੀ ਪੰਜਾਹ ਹਜ਼ਾਰ ਰੁਪਇਆ ਰਜਿਸਟਰੀ 'ਤੇ,
ਹਾਂਜੀ ਹਾਂਜੀ।
ਉਹ ਮੈਂ ਰੱਖ ਲੈਂਦਾ ਵਾਂ, ਅਤੇ ਬਾਕੀ ਭਰਾ ਜਿਹੜਾ ਪੰਜਾਹ ਹਜ਼ਾਰ ਰੁਪਈਆ ਉੱਤੇ ਸੀ ਨਾ, ਉਹ ਨਹੀਂ ਮੈਂ ਰੱਖਣਾ।
ਉਹ ਨਹੀਂ ਨਹੀਂ ਸ਼ਾਹ ਜੀ ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲ ਹੀ ਹੋਈ ਸੀ ਛੱਬੀ ਲੱਖ 'ਚ।
ਨਹੀਂ ਨਹੀਂ
ਉਹ ਚੱਲ ਸ਼ਾਹ ਯਾਰ ਕੋਈ ਗੱਲ ਨਹੀਂ, ਲੱਖ ਰੁਪਈਆ ਕੋਈ ਗੱਲ ਨਹੀਂ ਤੈਨੂੰ ਦੇਣ ਦਾ ਵੱਧ। ਹੈਂ
ਨਹੀਂ ਨਹੀਂ ਸਰਪੰਚ ਸਾਹਿਬ ਕੋਈ ਗੱਲ ਨਹੀਂ, ਮੂੰਹ ਮਲਾਜਾ ਵੀ ਕੋਈ ਬੰਦਿਆਂ ਦਾ ਹੁੰਦਾ ਵਾ। ਬਾਕੀ ਚਲੋ ਜੋ ਵੀ ਕਰਾਇਆ ਤੁਸੀਂ ਕਰਾਇਆ ਵਾ ਅਤੇ ਵਧੀਆ ਹੀ ਹੋ ਗਿਆ ਜੋ ਵੀ ਹੋਇਆ ਵਾ।
ਉਹ ਚਲੋ ਅਸੀਂ ਕੀ ਕਰਾਉਣਾ ਵਾ। ਓਏ ਆਹੋ ਯਾਰ ਅਸੀਂ ਤੇ ਇਹੋ ਕਹਿੰਦੇ ਆ ਵੀ ਚੱਲ ਪੈਲੀ ਮੁੜ ਜਾਂਦੀ ਵਿਚਾਰੇ ਦੀ।
ਹਾਂਜੀ ਹਾਂਜੀ, ਇਹ ਗੱਲ ਤਾਂ ਮੈਨੂੰ ਵੀ ਪਤਾ ਸੀ ਸਰਪੰਚ ਸਾਹਿਬ ਵੀ ਭਰਾ ਨੂੰ ਦੁੱਖ ਬੜਾ ਹੁੰਦਾ, ਪਰ ਮਸਲਾ ਇਹ ਵੀ ਬੰਦੇ ਨੂੰ ਵੀ ਖਿੱਚ ਹੁੰਦੀ ਆ, ਬੰਨੇ ਵਾਲੇ ਨੂੰ ਵੀ।
ਹੂੰ ਹੂੰ ਓਏ ਆਹੋ ਖਿੱਚ ਹੁੰਦੀ ਖਿੱਚਦੇ, ਕੋਈ ਗੱਲ ਨਹੀਂ ਏਡੀ ਕੋਈ।
ਅਤੇ ਬਾਕੀ ਯਾਰ ਜੋ ਮੇਰਾ ਲੱਗਾ ਵਾ ਮੈਂ ਲੈਣਾ ਉਹ, ਮੈਂ ਵੱਧ ਨਹੀਂ ਜੇ ਲੈਣੇ। ਬਾਕੀ ਜੋ ਵੀ ਕਰਤਾ ਤੁਸੀਂ ਵਧੀਆ ਕਰਤਾ। ਦਲਜੀਤ ਸਿੰਘ ਆਹ ਫੜ ਯਾਰ ਪੰਜਾਹ ਹਜ਼ਾਰ ਰੁਪਈਆ, ਮੇਰਾ ਜੋ ਹੱਕ ਬਣਦਾ ਸੀ ਉਹ ਮੈਂ ਰੱਖ ਲਿਆ ਵਾ, ਇਹ ਨਹੀਂ ਹੁਣ ਮੈਂ ਰੱਖਣਾ।
ਹਾਂਜੀ ਹਾਂਜੀ। ਉਹ ਮੈਂ ਤਾਂ ਕਹਿੰਦਾ ਰੱਖ ਲਓ ਤੁਸੀਂ, ਸਰਪੰਚ ਸਾਹਿਬ ਦੱਸੋ ਇਹਨਾਂ ਨੂੰ।
ਸ਼ਾਹ ਮੈਂ ਤਾਂ ਕਹਿਣਾ ਯਾਰ ਰੱਖ ਲੈ ਕੋਈ ਗੱਲ ਨਹੀਂ।
ਨਹੀਂ ਨਹੀਂ ਸਰਪੰਚ ਸਾਹਿਬ, ਜੋ ਮੇਰਾ ਹੱਕ ਬਣਦਾ ਸੀ ਮੈਂ ਲੈ ਲਿਆ ਵਾ।
ਹੈਂ
ਬਾਕੀ ਜਿਹੜਾ ਨਾ ਬਾਕੀ ਠੀਕ ਆ ਸਰਪੰਚ ਸਾਹਿਬ, ਮੈਂ ਨਜਾਇਜ਼ ਪੈਸੇ ਕਿਉਂ ਲੈਣੇ ਆ, ਜੋ ਮੇਰਾ ਲੱਗਾ ਵਾ ਉਹ ਮੈਂ ਲੈ ਲਿਆ ਵਾ।
ਪਰ ਸ਼ਾਹ ਉਹਦਾ ਮੰਨ ਗਏ ਆ ਯਾਰ ਤੈਨੂੰ।
ਨਾਲ ਲੱਗਦੀ ਪੈਲੀ, ਸਾਨੂੰ ਤਾਂ ਇਹੋ ਗੱਲ ਦਾ ਡਰ ਸੀਗਾ ਵੀ ਪੈਲੀ ਪਤਾ ਨਹੀਂ ਤੂੰ ਦੇਣੀ ਕਿ ਨਹੀਂ ਦੇਣੀ, ਪਰ ਆ ਜਿਹੜੇ ਪੈਸੇ ਮੋੜੇ ਆ ਨਾ, ਨਾ ਤੇ ਇਹਦੇ ਨਾਲ ਇਹਦਾ ਬਹੁਤਾ ਗੋਭਾ ਜਾਣਾ ਤੇ ਨਾ ਤੁਹਾਡਾ ਕੋ ਘਟ ਜਾਣਾ, ਪਰ ਇੱਕ ਨਾ ਤੁਸੀਂ ਮਿਸਾਲ ਕਾਇਮ ਕਰਤੀ ਆ।
ਬਾਕੀ ਸਰਪੰਚ ਸਾਹਿਬ ਉਂਗਲਾਂ ਲਾਉਣ ਵਾਲੇ ਬੜੇ ਸੀ, ਪਰ ਸ਼ਾਹ ਜੀ ਨੇ ਕਿਸੇ ਦੀ ਨਹੀਂ ਮੰਨੀ ਤੇ ਸਿਰਫ ਨਾ ਤੁਹਾਡੀ ਮੰਨੀ ਹੈ ਗੱਲ ਇਹਨਾਂ ਨੇ।
ਨਹੀਂ ਨਹੀਂ, ਗੱਲ ਬਿਲਕੁਲ ਸੱਚ ਆ ਯਾਰ, ਬਿਲਕੁਲ ਸੱਚ ਗੱਲ ਵਾ, ਕੋਈ ਗੱਲ ਨਹੀਂ ਇਹੋ ਜੀ।
ਹਾਂਜੀ ਹਾਂਜੀ
ਬਾਕੀ ਕੋਈ ਗੱਲ ਨਹੀਂ ਦਲਜੀਤ, ਗਾਂਹ ਕਿਤੇ ਲੋੜ ਹੋਵੇ ਨਾ ਤੇ ਬੰਦਿਆਂ ਨੂੰ ਚੇਤਾ ਵੀ ਰੱਖਣਾ ਹਨਾ, ਟੁੱਟੀ ਬਾਂਹ ਹਮੇਸ਼ਾ ਗਲ 'ਚ ਪੈਂਦੀ ਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਰੱਖਣਾ ਰੱਖਣਾ ਕਿਉਂ ਨਹੀਂ। ਸ਼ਾਹ ਜੀ, ਜਦੋਂ ਵੀ ਲੋੜ ਪੈ ਜੇ, ਕਿਸੇ ਵੀ ਕੰਮ ਦੀ ਲੋੜ ਵਾ,
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਤੇ।
ਠੀਕ ਹੈ ਨਾ, ਭਰਾ ਬਣ ਕੇ ਦੱਸਣਾ ਤੁਸੀਂ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਉਹੀ ਤੇ ਗੱਲ ਆ ਵੀ ਪੈਸੇ ਨਾਲ ਥੋੜ੍ਹਾ ਵਰਤਿਆ ਜਾਂਦਾ ਸਰਪੰਚ ਸਾਹਿਬ।
ਬਿਲਕੁਲ ਬਿਲਕੁਲ ਸਹੀ ਗੱਲ ਆ। ਨਹੀਂ ਆ ਤੇ ਸ਼ਾਹ ਸੱਚੀ ਗੱਲ ਆ।
ਰੋਜ਼ ਮੈਂ ਤੁਹਾਡੇ ਮੱਥੇ ਲੱਗਣਾ ਤੇ ਫਿਰ ਇੱਦਾਂ ਚੰਗਾ ਥੋੜ੍ਹਾ ਲੱਗਦਾ ਬੰਦਾ।
ਹੂੰ ਨਹੀਂ ਨਹੀਂ, ਆ ਤੇ ਦਿਲ ਖੁਸ਼ ਕਰਤਾ ਯਾਰ ਤੂੰ ਸੱਚ।
ਤੇ।
ਨਹੀਂ ਆ ਫੋਨ ਭਲਾ ਜੇ ਚੁੱਕ ਲੈਣਗੇ ਤੇ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਵਧੀਆ, ਠੀਕ ਠਾਕ। ਕੀ ਕਰਦੇ?
ਕੁਛ ਨਹੀਂ ਕਰਨਾ ਕੀ, ਬਸ ਇਹੀ ਕੰਮ ਹੀ ਕਰਕੇ ਹਟੀ ਸੀ, ਹੋਰ ਤੁਸੀਂ ਕੀ ਕਰਨ ਦੇ?
ਕੁਛ ਨੀ, ਅਸੀਂ ਵੀ ਚਾਹ ਪਾਣੀ ਪੀਂਦੇ।
ਠੀਕ ਠੀਕ ਆ। ਹੋਰ ਮੰਮੀ ਹੋਣੀ?
ਹਾਂਜੀ, ਸਾਰੇ ਵਧੀਆ, ਠੀਕ ਠਾਕ।
ਅੱਛਾ ਅੱਛਾ। ਤੇ ਮੈਂ ਤੁਹਾਨੂੰ ਕਹਿਣਾ ਸੀ ਵੀ ਲੋਹੜੀ ਆਈ ਆ ਤੇ ਬੰਦਾ ਆ ਹੀ ਜਾਂਦਾ, ਜੇ ਮੰਮੀ ਨੂੰ ਹੀ ਘਲਾ ਦੇਣਾ ਸੀ। ਇਹ ਆ ਵੀ ਇੱਥੇ ਗੱਲਾਂ ਕਰਦੇ ਆ ਸਾਰੇ ਵੀ ਕੋਈ ਆਇਆ ਨੀ ਗਾ ਹੈਗਾ। ਉਦਾਂ ਤੇ ਚਲੋ ਤੁਸੀਂ ਨਹੀਂ ਆਉਣਾ ਤੇ ਬੰਦਾ ਦਿਨ ਵਾਰ ਤੇ ਹੀ ਆ ਜੇ।
ਵਨ।
ਆਉਣ ਦੀ ਤੇ ਕੋਈ ਗੱਲ ਨੀ ਰੁਪਿੰਦਰ, ਮੰਮੀ ਤੇ ਦਿਨ ਵਾਰ ਤੋਂ ਪਹਿਲਾਂ ਹੀ ਆ ਜਾਂਦੇ ਸੀ। ਪਰ ਗੱਲ ਇਹ ਆ ਨਾ ਵੀ ਉਦਣ ਦਾ ਹੁਣ ਤੂੰ ਭਾਜੀ ਨੂੰ ਇੱਥੇ ਘਲਾਇਆ ਵਾ ਤੇ ਸਾਡੀ ਵੀ ਤੇ ਬੇਇੱਜ਼ਤੀ ਹੋਈ ਕਿ ਨਹੀਂ?
ਦੱਸ ਭਾਬੀ, ਇਹਦੇ ਵਿੱਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ? ਜੇ ਇੱਥੇ ਆ ਗਏ ਸੀ ਤੇ ਮੈਂ ਜਾਣ ਬੁੱਝ ਕੇ ਥੋੜਾ ਘੱਲਿਆ ਸੀ ਵੀ ਉੱਥੇ ਜਾ ਕੇ ਤੇ ਏਦਾਂ ਕਰੋ। ਕਿਹਦਾ ਜੀ ਕਰਦਾ ਵਾ ਕਿ ਇੱਦਾਂ ਦੇ ਹਾਲਾਤ ਹੋਣ? ਤੁਸੀਂ ਤਾਂ ਐਵੇਂ ਜਾਣ ਕੇ ਇੱਕੋ ਗੱਲ ਨੂੰ ਲੈ ਕੇ ਬਹਿ ਜਾਂਦੇ ਆ।
ਕੋਈ ਗੱਲ ਨੀ, ਹੁਣ ਇਹ ਆ ਵੀ ਦਿਨ ਵਾਰ ਤੇ ਆਇਆ ਤੇ ਨਹੀਂ ਜਾਣਾ, ਕਿਉਂਕਿ ਮੰਮੀ ਨੂੰ ਹੁਣ ਮੈਂ ਕਿਹੜੇ ਮੂੰਹ ਨਾਲ ਘਲਾ ਦਾਂ? ਜੇ ਇੱਥੇ ਆਇਆਂ ਨੂੰ ਭਾਜੀ ਨੇ ਕੋਈ ਗੱਲਬਾਤ ਕਰਤੀ ਫਿਰ ਕੀ ਕਰਾਂ?
ਉਹ ਭਾਬੀ ਪਤਾ ਵਾ ਮੈਨੂੰ, ਤੁਹਾਡੇ ਇਰਾਦੇ ਵਿੱਚ ਇਹ ਆ ਕਿ ਖਰਚਾ ਨਾ ਹੋ ਜੇ ਕਿਤੇ, ਹੋਰ ਗੱਲ ਕਾਹਦੀ ਆ। ਤੇ ਬਾਕੀ ਕੋਈ ਨਹੀਂ ਆ, ਨਹੀਂ ਨਾ ਤੁਸੀਂ ਆਉਣਾ ਤੇ ਨਾ ਆਵੋ।
ਤੇ ਮੈਂ ਵੀ ਤੇ ਇਹੋ ਗੱਲ ਹੀ ਕਹਿਣੀ ਆ ਵੀ ਹੁਣ ਨੀ ਆਇਆ ਜਾਣਾ ਹੈਗਾ, ਐਵੇਂ ਆਪਣਾ ਵੀ ਮਨ ਨਾ ਖਰਾਬ ਕਰ ਤੇ ਦੂਜਿਆਂ ਨੂੰ ਵੀ ਨਾ ਸਤਾਇਆ ਕਰ। ਜੇ ਪਹਿਲਾਂ ਕੰਮ ਵਧੀਆ ਕਰਦੀ ਤੇ ਸਾਰਾ ਕੁਝ ਚੰਗਾ ਹੀ ਰਹਿਣਾ ਸੀ।
ਉਹ ਚਲੋ ਠੀਕ ਆ ਭਾਬੀ, ਮੇਰਾ ਤੇ ਕਹਿਣ ਦਾ ਫਰਜ਼ ਬਣਦਾ ਸੀ। ਜੇ ਨਹੀਂ ਨਾ ਆਉਣਾ ਤੇ ਫਿਰ ਮੈਂ ਵੀ ਨਹੀਂ ਇੱਥੇ ਆਇਆ ਕਰਨਾ, ਸਿੱਧੀ ਗੱਲ ਮੁੱਕੀ ਜੇ, ਠੀਕ ਵਾ ਨਾ?
ਉਹ ਤੇਰੀ ਮਰਜ਼ੀ ਰੁਪਿੰਦਰ, ਤੈਨੂੰ ਅਸੀਂ ਆਉਣ ਤੋਂ ਰੋਕਿਆ ਨੀ ਆ।
ਗੱਲ ਗੱਲ ਮਰਜ਼ੀ ਦੀ ਨਹੀਂ ਭਾਬੀ, ਇਹ ਗੱਲ ਤੇਰੇ ਮੂੰਹੋਂ ਨਾ ਕਦੇ ਦੀ ਨਿਕਲਣੀ ਚਾਹੁੰਦੀ ਸੀ, ਪਰ ਇਹ ਆ ਕਿ ਤੁਸੀਂ ਬੋਲੇ ਹੀ ਨਹੀਂ ਉਦੋਂ ਦਾ।
ਮੈਂ ਤੇ ਨਹੀਂ ਚਾਹੁੰਦੀ ਬੋਲਣਾ, ਪਰ ਮੌਕਾ ਵੀ ਤੇ ਆਪ ਹੀ ਦਿੱਤਾ ਨਾ।
ਚੱਲ ਠੀਕ ਆ ਭਾਬੀ, ਕੋਈ ਗੱਲ ਨਹੀਂ ਆ। ਚੱਲ ਇਹ ਆ ਵੀ ਨਾ ਹੁਣ ਤੁਸੀਂ ਇੱਥੇ ਆਇਓ ਤਾਂ ਨਾ ਮੈਂ ਇੱਥੇ ਆਉਂਗੀ, ਸਿੱਧੀ ਗੱਲ ਜੇ, ਠੀਕ ਵਾ ਨਾ? ਚੰਗਾ।
ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਸਾਰੇ ਪਾਸੇ ਇੱਕੋ ਗੱਲ ਹੀ ਕਰੀ ਜਾਂਦੇ ਆ। ਜੇ ਇਹ ਘਰ ਦੇ ਆ ਇਹ ਵੀ, ਜੇ ਰਿਸ਼ਤੇਦਾਰ ਵਾ ਤੇ ਉਹ ਵੀ ਨਹੀਂ ਕੋਈ ਛੱਡਣ ਦੇ ਆ। ਕਿੱਦਾਂ ਦਾ ਟਾਈਮ ਆ ਗਿਆ ਵਾ।